ਹੋਰ ਜੱਗੀ, ਕੀ ਹਾਲ ਆ?
ਵਧੀਆ ਸਰਪੰਚਾ, ਤੂੰ ਦੱਸ।
ਬਸ ਵਧੀਆ। ਕੀ ਗੱਲ, ਬੜੀ ਚਿੰਤਾ ਜੀ 'ਚ ਬੈਠਾ?
ਬਸ ਸਰਪੰਚ ਯਾਰ, ਕੁੜੀ ਦੀ ਚਿੰਤਾ ਸਤਾਈ ਜਾਂਦੀ ਸੀ। ਕੁਛ ਕੁ ਦਿਨ ਪਹਿਲਾਂ ਉਹਨੂੰ ਮੁੰਡਾ ਛੱਡ ਕੇ ਗਿਆ ਯਾਰ, ਤੇ ਮੈਨੂੰ ਐਂ ਲੱਗਦਾ ਯਾਰ ਕਿਤੇ ਮੁੰਡਾ ਕੋਈ ਗਲਤ ਜਾਂ ਕੁਛ ਇਦਾਂ ਦਾ ਕੰਮ ਨਹੀਂ, ਉਹ ਦਵਾਈ ਵੀ ਦਵਾ ਕੇ ਗਿਆ ਸੀ।
ਯਾਰ ਦੇਖ ਜੱਗੀ, ਦੇਖ ਕੇ ਚੀਜ਼ ਦਾ ਅੰਦਾਜ਼ਾ ਨਹੀਂ ਲਗਾਈਦਾ, ਠੀਕ ਹੈ? ਹੁਣ ਜਿਵੇਂ ਵੀ ਆ ਯਾਰ, ਆਪਾਂ ਜਦੋਂ ਬੰਦੇ ਨਾਲ ਵਰਤਦੇ ਨਾ, ਆਪਾਂ ਨੂੰ ਉਦਾਂ ਹੀ ਪਤਾ ਲੱਗਦਾ ਵੀ ਬੰਦਾ ਕਿੱਦਾਂ ਦਾ ਗਾ, ਵੀ ਕਿੱਦਾਂ ਉਹਦਾ ਵਿਵਹਾਰ ਹੈ, ਕਿੱਦਾਂ ਰਹਿੰਦਾ, ਕਿੱਦਾਂ ਫੈਮਿਲੀ ਹਣੀ। ਜੇ ਆਪਾਂ ਦੇਖ ਕੇ ਹੀ ਕਹਿ ਦਈਏ ਵੀ ਮੁੰਡਾ ਦੇਖਣ ਨੂੰ ਵਧੀਆ, ਦੇਖਣ ਨੂੰ ਤਾਂ ਯਾਰ ਬੜੇ ਲੱਗੇ ਫਿਰਦੇ ਆ। ਹੁਣ ਆਪਾਂ ਵੀ ਚੀਜ਼ ਲੈ ਕੇ ਆਉਂਦੇ ਹਾਂ, ਜਦੋਂ ਉਹਨੂੰ ਵਰਤਦੇ ਹਾਂ, ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਵੀ ਕਿੱਦਾਂ ਦੀ, ਆਪਾਂ ਨੂੰ ਕੀ ਬੈਨੀਫਿਟ ਹੋਇਆ। ਕਈ ਵਾਰੀ ਚੀਜ਼ ਨਹੀਂ ਚੰਗੀ ਆਉਂਦੀ, ਦੇਖਣ ਨੂੰ ਤਾਂ ਸੋਹਣੀ ਲੱਗਦੀ ਏ। ਤਾਂ ਦੁਨੀਆ ਲੱਗੀ ਫਿਰਦੀ ਆ ਯਾਰ, ਤੈਨੂੰ ਵੀ ਪਤਾ ਹਣੀ, ਜਿਹੜਾ ਦੇਖਣ ਵਾਲਾ ਹੁੰਦਾ ਉਹ ਦੇਖਣ ਵਾਲਾ ਹੀ ਹੁੰਦਾ, ਜਿਹੜਾ ਖੜਨ ਵਾਲਾ ਹੁੰਦਾ ਜੇ ਖੜ ਗਿਆ ਤਾਂ ਫਿਰ ਤੈਨੂੰ ਪਤਾ ਹੀ ਆ, ਠੀਕ ਹੈ? ਹੁਣ ਜੇ ਆਪਾਂ ਮੁੰਡੇ ਨਾਲ ਵਰਤਾਂਗੇ, ਆਪਾਂ ਨੂੰ ਤਾਂ ਹੀ ਪਤਾ ਲੱਗੇਗਾ।
ਗੱਲ ਤੇਰੀ ਤਾਂ ਠੀਕ ਹੈ ਸਰਪੰਚਾ, ਆਪਣੀ ਭੈਣ ਯਾਰ ਭੋਲੀ ਜ਼ਿਆਦਾ। ਸਰਪੰਚਾ, ਡਰ ਤੇ ਹੁੰਦਾ, ਇੱਕ ਸਿਰ ਤੇ ਬਾਪੂ ਵੀ ਨਹੀਂ ਹੈਗਾ, ਤੇ ਆਪਾਂ ਉਹਦਾ ਵਿਆਹ ਟਕਾ ਸਾਰਾ ਕੁਝ ਦੇਖਣਾ ਹੈ। ਆਪਣਾ ਯਾਰ ਉਹ ਫਰੈਂਡ ਹੀ ਦੱਸਦੀ ਹੈ।
ਉਹ ਯਾਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਦੀ ਜਨਰੇਸ਼ਨ ਦਾ। ਚੱਲ ਫਿਰ ਵੀ ਤੂੰ ਦੇਖ ਕੇ, ਠੀਕ ਹੈ, ਧਿਆਨ ਨਾਲ ਮਾੜਾ ਜਿਹਾ ਵੇਖ ਲਈ ਵੀ ਕੀ ਗੱਲਬਾਤ ਏ, ਬਾਕੀ ਮਿਲ ਲਾਂਗੇ, ਕੋਈ ਗੱਲ ਨਹੀਂ। ਚੱਲ ਆ ਜਾ, ਬਾਜ਼ਾਰ ਚੱਲਦੇ ਆ ਯਾਰ, ਮਨ ਵੀ ਹੌਲਾ ਹੋ ਜਾਏਗਾ, ਚੱਲਦੇ ਆ।
ਚੱਲ ਭਰਾਵਾ, ਚੱਲ ਚੱਲ ਤੋਰ ਲੈ।
ਫਿਕਰ ਨਾ ਕਰੀ, ਠੀਕ ਏ?
ਨਾ ਨਾ, ਕੋਈ ਨਾ ਭਰਾ, ਕੋਈ ਨਾ।
ਨਾ ਟੈਨਸ਼ਨ ਨਾ ਕਰੀ, ਕੋਈ ਨਹੀਂ, ਹੈਗੇ ਆ।
harry।
ਹਾਂ ਬਈ।
ਯਾਰ ਇੱਕ ਗੱਲ ਤਾਂ ਮੰਨਣ ਵਾਲੀ ਹੈ ਯਾਰ, rubal ਤਾਂ ਬਾਹਲੀ ਸੋਹਣੀ ਆ ਯਾਰ, ਜਿੰਨੀ ਕਹਿ ਦਈਏ।
ਰਾਜੂ, ਜਦੋਂ ਮੈਂ rubal ਦੇਖੀ ਸੀ ਨਾ ਪਹਿਲੀ ਵਾਰ, ਮੇਰੇ ਤਾਂ ਕਲੇਜਾ ਹੀ ਸੜ ਗਿਆ ਸੀਗਾ।
ਹਾਂਜੀ। ਫਿਰ?
ਮੇਰਾ ਤਾਂ ਨਾ ਜੱਫੀ ਪਾ ਕੇ ਕਲੇਜਾ ਠੰਡਾ ਕਰਨ ਨੂੰ ਜੀ ਕਰਦਾ ਸੀਗਾ।
ਤੇਰੇ ਤਾਂ ਭਾਂਬੜ ਮੱਚਦਾ ਸੀ ਨਾ, ਇਹਦੇ ਤਾਂ ਲਾਠਾਂ ਨਿਕਲਦੀਆਂ ਲਾਠਾਂ। ਜੀ ਕਰਦਾ ਸੀ ਨਾ ਠੰਡ ਪਾ। harry ਤੈਨੂੰ ਪਤਾ ਤੇ ਹੈ ਆਪਾਂ ਕੁੱਤੇ ਬੰਦੇ ਆ ਪੂਰੇ। ਉਧਰ ਆਪਾਂ ਦੀਪ ਵਾਲਾ ਕੰਮ ਤੇ ਕਰ ਆਏ ਆ, ਹੈਂ?
ਹੂੰ।
ਉਹਦੇ ਭਰਾ ਨੂੰ ਤੇ ਪੰਪ ਜਿੰਨੇ ਭਰਨੇ ਸੀ ਆਪਾਂ ਪੂਰੇ ਭਰ ਆਏ ਆ। ਹੁਣ ਇੱਧਰ ਆਪਣੇ ਵਾਲਾ ਗਾਡੀ ਫਸਾ ਕੇ ਦੇਖੀਏ, ਜੇ ਬਣਦੀ ਏ ਗੱਲ, ਪੈਸੇ ਪੂਹੇ ਖਾਵਾਂਗੇ ਅੱਗੇ, ਵੇਖੀ ਚੱਲ ਬਣਦਾ ਕੀ ਹੁਣ।
ਜੱਕ ਆਪਾਂ ਨੂੰ ਤਕੜਾ ਹੀ ਲਾਣਾ ਪਊਗਾ ਫਿਰ।
ਤੂੰ ਮਾਰ ਦੇਖ ਟਰਾਈ harry, ਕਿਉਂਕਿ ਤੂੰ ਹੈ ਵੀ ਸੋਹਣਾ, ਦੇਖ ਲੈ ਮੈਂ ਲਾਇਆ ਦਿਮਾਗ ਜਾਂ ਗੱਲ ਤੇਰੀ ਬਣ ਜਾਣੀ ਆ।
ਆਏ ਹਾਏ ਓਏ, ਚੱਕ ਦੀਏ ਫਿਰ ਬਾਹਰ ਚ ਰੂੜੀ।
ਬਸ ਲਿਆ ਦੇ ਨੇਰੀ ਫਟਾਫਟ ਚੱਕ।
ਟੈਨਸ਼ਨ ਨਾ ਕਰ।
ਲਿਆ ਵੀ harry, ਕੱਲ ਰੋਕ ਫਿਰ ਉਹਨੂੰ, ਦੇਖੀ ਜਾਏਗੀ ਜੋ ਹੋਏਗਾ।
ਰਾਜੂ, ਮੈਂ ਤਾਂ ਆਪ ਕਾਦਾ ਤੱਤਾ ਚੱਲ ਰਿਹਾ ਵੀ ਕੋਈ ਤਾਂ ਜੜ ਥੱਲੇ ਆਵੇ।
ਅੱਛਾ, ਚੱਲ ਫਿਰ harry ਤੂੰ ਖਿੱਚ ਕੱਲ ਦੀ ਤਿਆਰੀ ਫਿਰ, ਮਾਲ ਮੋਟਾ ਖਾ ਕੇ ਜਾਣਾ ਪੈਣਾ।
ਟੈਨਸ਼ਨ ਨਾ ਕਰ, ਆ ਜਾ।
ਚੱਲ ਆ ਫਿਰ ਚੱਲੀਏ ਆਪਾਂ, ਚੱਲ।
Rubal ਹੋ ਗਈ ਤਿਆਰ?
ਹਾਂਜੀ ਵੀਰੇ।
ਧਿਆਨ ਨਾਲ ਜਾਇਆ ਕਰ ਕਾਲਜ, ਤੇ ਨਾਲੇ ਮੇਰੀ ਗੱਲ ਸੁਣ, ਕੱਲੀ ਆਇਆ ਕਰ, ਕੱਲੀ ਜਾਇਆ ਕਰ। ਤੇ ਨਾਲੇ ਉਦੋਂ ਜਿਹੜਾ ਤੈਨੂੰ ਦੀਪ ਛੱਡਣ ਆਇਆ ਸੀ ਨਾ, ਐਵੇਂ ਨਾ ਜਣੇ ਖੜੇ ਨਾਲ ਚੜ ਕੇ ਆ ਜਾਇਆ ਕਰ, ਲੋਕੀ ਪਤਾ ਕੀ ਗੱਲਾਂ ਕਰਦੇ ਨੇ।
ਵੀਰੇ, ਪਹਿਲੀ ਗੱਲ ਤਾਂ ਉਹ ਮੇਰਾ ਫਰੈਂਡ ਆ, ਅਜਨਬੀ ਨਹੀਂ ਹੈਗਾ ਕੋਈ। ਤੇ ਦੂਜੀ ਗੱਲ, ਜੇ ਮੈਨੂੰ ਛੱਡ ਵੀ ਗਿਆ ਤਾਂ ਐਡੀ ਕੀ ਗੱਲ ਹੋ ਗਈ?
ਹੁਣ ਆਪਣਾ ਤਿਆਰ ਹੋ ਤੇ ਨਾਲੇ ਕਾਲਜ ਲੰਘ ਜਾ।
ਕੋਈ ਨਾ ਵੀਰੇ, ਮੈਂ ਅੱਜ ਕੱਲੀ ਜਾਊਂਗੀ ਤੇ ਕੱਲੀ ਆਊਂਗੀ।
ਓਏ ਆਓ ਵੇਖੋ ਤੁਰੀ ਆਉਂਦੀ ਆ।
ਆਏ ਹਾਏ ਸੋਹਣਿਓ, ਕਦੇ ਸਾਨੂੰ ਵੀ ਟਾਈਮ ਦੇ ਦਿਆ ਕਰੋ ਥੋੜਾ ਜਿਹਾ।
ਤੇ ਕੱਲਾ ਦੀਪ ਨਾਲੇ ਚੁਲਮੁਲ ਕਰਨ ਦਾ ਠੇਕਾ ਲਿਆ ਹੋਇਆ।
ਕੀ ਬਕਵਾਸ ਕਰੀ ਜਾਨਾ? ਤੈਨੂੰ ਇੰਨਾ ਵੀ ਪਤਾ, ਦੀਪ ਜਸਟ ਮੇਰਾ ਫਰੈਂਡ ਆ, ਹੋਰ ਕੁਛ ਨਹੀਂ। ਨਾਲੇ ਅੱਜ ਤੋਂ ਬਾਅਦ ਜੇ ਮੇਰੇ ਰਸਤੇ 'ਚ ਆ ਗਏ ਨਾ, ਫਿਰ ਦੇਖ ਲਿਓ।
ਯਸ਼।
ਹਾਂਜੀ।
ਯਾਰ ਦੇਖੀ rubal ਕਿਤੇ ਅੱਜ ਫੇਰ ਨਾ ਆਵੇ।
ਤੂੰ ਘਬਰਾ ਨਾ ਯਾਰ, ਆ ਜੂਗੀ।
ਯਾਰ ਤੈਨੂੰ ਨਹੀਂ ਪਤਾ।
ਕੀ ਨਹੀਂ ਪਤਾ ਓਏ?
ਉਹ ਯਾਰ ਛੱਡ ਆ ਗੱਲ, ਉਹਨੂੰ ਆ ਲੈਣ ਦੇ।
ਓਏ ਤੈਨੂੰ ਪਿਆਰ ਪਿਊਰ ਤਾਂ ਨਹੀਂ ਹੋ ਗਿਆ ਉਹਦੇ ਨਾਲ?
ਓਏ ਉਹ ਆ ਗਈ।
ਕਿਵੇਂ ਆ ਦੀਪ?
ਉਹ ਮੈਂ ਤਾਂ ਠੀਕ ਆ, ਤੂੰ ਕਿਵੇਂ ਮੂੰਹ ਜਿਹਾ ਲਟਕਾਇਆ?
ਓ ਯਾਰ ਬਸ, ਤੂੰ ਲੈਕਚਰ ਨਹੀਂ ਲਾਉਣਾ।
ਮੈਂ ਤੇ ਤੇਰੇ ਨਾਲ ਲੈਕਚਰ ਲਾਣਾ ਹੁੰਦਾ, ਉਂਝ ਤੇ ਮੈਂ ਬਸ ਇਹਦੇ ਨਾਲ ਹੀ ਫਿਰਦਾ ਰਹਿਣਾ ਨਾ ਵੀ ਯਸ਼।
ਹੋਰ ਜਾ ਬਹਿ ਜਾ।
ਜਾ ਬਹਿ ਜਾ, ਬਹਿ ਕੇ ਗੱਲ ਦੱਸ ਕੀ ਹੋਈ ਹੈ, ਮੂੰਹ ਜਿਹਾ ਲਮਕਾਇਆ ਤੂੰ?
ਓ ਯਾਰ, ਆਪਣੇ ਕਾਲਜ ਦੇ ਦੋ ਲਫੰਡਰ ਜੇ ਨਹੀਂ ਹੈਗੇ?
ਹਾਂ।
ਉਹ ਕੀ ਨਾਮ ਆ ਉਹਦਾ, harry ਤੇ ਰਾਜ। ਇਹ ਗੱਲ ਹੋਈ ਆ ਤੇ ਹੁਣ ਮੈਂ ਦੱਸ ਡੇਲੀ ਡੇਲੀ ਉਹਨਾਂ ਦੀਆਂ ਗੱਲਾਂ ਸੁਣੀ ਜਾਵਾਂ? ਹੁਣ ਦੱਸ ਮੈਂ ਕੀ ਕਰਾਂ? ਡੇਲੀ ਡੇਲੀ ਟੱਕਰਨਗੇ, ਕੀ ਕਰੂੰਗੀ ਮੈਂ?
ਤੈਨੂੰ ਅੱਗੇ ਤੋਂ ਨਹੀਂ ਟੱਕਰਦੇ ਉਹ, ਤੂੰ ਆਪਣਾ ਕਲਾਸ ਲਾ ਆ।
ਕਲਾਸ ਦਾ ਕੀ ਮਤਲਬ ਹੈ? ਚੱਲ ਮੇਰੇ ਨਾਲ ਆਪਾਂ ਲੈਕਚਰ ਲਗਾ ਕੇ ਆਈਏ, ਪੜ੍ਹ ਵੀ ਲਿਆ ਕਰ ਕਦੀ।
ਉਹ ਮੈਨੂੰ ਕੰਮ ਏ ਜਾਣ।
ਜਾਣ?
ਉਹ ਮਤਲਬ ਕੰਮ ਏ ਮੈਨੂੰ।
ਚੱਲ ਠੀਕ ਆ, ਤੂੰ ਆ ਜੀ, ਮੈਂ ਚੱਲੀ ਆ।
ਆਪਾਂ ਹੁਣ ਉਹਨਾਂ ਵਾਲਾ ਕੰਮ ਨਿਬੇੜ ਆਈਏ।
ਹੁਣ ਨਿਬੇੜ ਦਿੰਦੇ ਆ ਫਿਰ। ਚੱਲ ਚੱਲੀਏ ਯਾਰ।
ਹੋਰ ਓਏ ਆ ਫੋਨ ਭੁੱਲ ਗਈ ਉਹਦਾ, ਚੱਲ ਬਾਅਦ ਚੋਂ ਦੇ ਦਾਂਗੇ।
ਚੱਲ ਦੇ ਦਾਂਗੇ, ਆ ਜਾ ਆ ਜਾ।
ਹੋਰ ਫਿਰ ਸ਼ੇਰਾ ਠੀਕ ਐ?
ਟਾਈਮ ਆ ਤੂੰ ਕੀ ਹੋ ਗਿਆ ਪ੍ਰਦੀਪ ਬਾਈ?
ਵਾਲ ਜੇ ਖਿਲਾਰੇ ਨੀ। ਜਿਹੜੀ ਸਾਲੇ ਹਰਕਤ ਕਰਕੇ ਆਏ ਹੋਏ, ਤੁਹਾਨੂੰ ਪਤਾ ਹੀ ਨਹੀਂ ਕੀ ਹੋਇਆ।
ਓ ਬਾਈ ਯਾਰ ਗਲਤੀ ਹੋ ਗਈ ਬਾਈ, ਯਾਰ ਗਲਤੀ ਹੋ ਗਈ ਯਾਰ।
Good morning sir.
ਮਾਰਨਿੰਗ ਜੀ, ਸਿਟ ਡਾਊਨ। ਅੱਜ ਫਿਰ ਆਪਾਂ ਕੀ ਕਰਨਾ?
ਸਰ, ਵਰਬਸ।
ਵਰਬ ਕਿੱਥੇ ਯੂਜ਼ ਹੁੰਦੇ ਨੇ? ਇਹ ਦੱਸਿਆ ਸੀਗਾ ਤੁਹਾਨੂੰ, ਕੱਲ ਕਰਾਇਆ ਨਾ।
ਹਾਂਜੀ ਸਰ।
ਟੈਂਸਸ ਦੇ ਵਿੱਚ ਯੂਜ਼ ਕਰਦੇ ਹਾਂ ਆਪਾਂ, ਜਿੱਦਾਂ ਪ੍ਰੈਜ਼ੈਂਟ, ਪਾਸਟ, ਫਿਊਚਰ, ਤਿੰਨ ਤਰ੍ਹਾਂ ਟੈਂਸਸ ਹੁੰਦੇ ਨੇ ਨਾ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਕਰਾਇਆ ਤੁਹਾਨੂੰ ਸਭ ਨੂੰ। ਜਿਸ ਨਾਲ ਆਪਾਂ ਪਤਾ ਲੱਗ ਜਾਂਦਾ ਆਪਾਂ ਕਿਹੜੀ ਟਾਈਮ, ਕਿਸ ਵਕਤ, ਕਿਸ ਬਾਰੇ ਗੱਲ ਕਰਨੀ ਹੈ ਨਾ। ਇਹ ਬਾਹਰ ਵੀ ਆਪਾਂ ਯੂਜ਼ ਕਰਦੇ, ਜਦੋਂ ਆਪਾਂ ਕਿਸੇ ਨੂੰ ਗੱਲ ਸਮਝਾਉਣੀ ਹੈ ਤੁਸੀਂ ਕਿਸੇ ਨੂੰ ਵੀ, ਤਾਂ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਵੀ ਤੁਸੀਂ ਕਿਹੜੀ ਚੀਜ਼ ਕਦੋਂ ਕਹਿਣੀ ਹੈ। ਵੀ ਸਕਦਾ ਹਨਾ, ਕੁਝ ਵੀ ਜਿਵੇਂ ਪਾਸਟ 'ਚ ਲੱਗਦਾ ਸੀ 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 ਕਰਦਾ ਸੀ, ਫਿਊਚਰ 'ਚ ਕਰਾਂਗਾ, ਤਾਂ ਉਸ 'ਚ ਕੀ ਹੁੰਦਾ, ਪ੍ਰੈਜ਼ੈਂਟ 'ਚ ਕੀ ਲੱਗੂਗਾ?
ਹੁੰਦਾ ਆ।
ਕਰ ਰਿਹਾ ਹਾਂ ਜਾਂ ਹਾ ਹੈ, ਜੋ ਵੀ ਹੁੰਦੇ ਨੇ, ਇੱਦਾਂ ਦੇ ਹੀ ਹੁੰਦੇ ਨੇ। ਹੁਣ ਵਰਬਸ ਆਪਾਂ ਕਰਨੇ ਨੇ ਸਟਾਰਟ। ਫਸਟ ਵਰਬ ਜਿੱਦਾਂ ਗੋ। ਗੋ ਮਤਲਬ ਕੀ ਹੁੰਦਾ?
ਜਾਣਾ।
ਜਾਣਾ ਕਿਤੇ ਵੀ, ਹੈ ਨਾ। Go, went, gone.
Gone.
Second form ਜਿੱਦਾਂ ਹੋ ਗਈ ਰਾਈਜ਼। ਰਾਈਜ਼ ਮਤਲਬ ਕੀ ਹੁੰਦਾ? ਉੱਗਣਾ ਜਾਂ ਫਿਰ ਨਿਕਲਣਾ, ਹਨਾ, ਜਾਂ ਉੱਪਰ ਨੂੰ ਵਧਣਾ। ਇਹ ਚੀਜ਼ ਆਪਾਂ ਲਿਖ ਸਕਦੇ ਹਾਂ। ਜਿਵੇਂ ਸਨ ਕੀ ਹੁੰਦਾ? ਰਾਈਜ਼ ਹੁੰਦਾ ਨਾ, Rise ਹੁੰਦਾ, sunrise ਹੁੰਦਾ East.
Raise. Rise, raise.
ਇਹ ਕੰਮ ਰੋਜ਼ ਹੁੰਦਾ ਹੈ, ਇਹ ਟਰੁੱਥ ਲਈ ਯੂਜ਼ ਕਰਦੇ ਹਾਂ ਆਪਾਂ, ਠੀਕ ਹੈ।
Raise.
ਉੱਦਾਂ ਕਿ ਕਮ, ਕਮ ਮਤਲਬ ਕੀ ਹੁੰਦਾ?
ਆਉਣਾ।
ਆਉਣਾ।
Came. Reading ਲੈਣਾ।
ਕਮ, ਕੇਮ, ਕਮ।
Come.
ਹੋਰ ਕਿਹੜੀ ਹੁੰਦੀ ਹੈ? ਬ੍ਰਿੰਗ, ਹਨਾ,
Bring.
ਲੈ ਕੇ ਆਉਣਾ। ਇਹਦੀ ਕੀ ਹੋਏਗੀ? ਬ੍ਰਿੰਗ ਦੇ ਬ੍ਰਿੰਗ, ਬਰੋਟ, ਬਰੋਟ, ਠੀਕ ਹੈ। ਇਹਦੀ ਵੀ ਸੇਮ ਹੀ ਹੈਗੀ, ਸਿਮਿਲਰ ਹੈ, ਠੀਕ ਹੈ। ਉੱਦਾਂ ਹੀ ਕਾਫੀ ਵਰਬਸ ਨੇ ਹੈਗੀਆਂ ਜਿਨ੍ਹਾਂ ਨਾਲ ਆਪਾਂ ਟੈਂਸ ਵਗੈਰਾ ਯੂਜ਼ ਕਰ ਸਕਦੇ ਹਾਂ, ਠੀਕ।
ਸਰ ਜੀ, ਇੱਕ ਕੁਐਸਚਨ ਹੈ ਜੀ।
ਹਾਂਜੀ।
ਪੰਜਾਬੀ 'ਚ ਯਾਦ ਕਰਨਾ ਜੀ, ਇੰਗਲਿਸ਼ 'ਚ ਜੀ?
ਆਫ ਕੋਰਸ ਤੁਹਾਨੂੰ ਦੋਨੋਂ ਜ਼ਰੂਰੀ ਨੇਗੇ, because ਦੋਨਾਂ ਦੇ ਆਪਣੇ ਆਪਣੇ ਰੋਲ ਨੇਗੇ। ਪੰਜਾਬੀ ਤੁਹਾਡੀ ਇੱਕ ਤਰ੍ਹਾਂ ਮਦਰ ਟੰਗ ਆ ਜਾਂਦੀ ਹੈ, ਬਟ ਇੰਗਲਿਸ਼ ਹੁਣ ਜੇ ਤੁਸੀਂ ਇੰਟਰਨੈਸ਼ਨਲ ਲੈਂਗੁਏਜ ਹੈ ਇੱਕ ਤਰ੍ਹਾਂ ਨਾ, ਆਪਾਂ ਬਾਹਰ ਕਿਸੇ ਨਾਲ ਵੀ ਗੱਲ ਕਰਨੀ ਤਾਂ ਤੁਸੀਂ ਇੰਗਲਿਸ਼ ਹੀ ਬੋਲੋਗੇ, ਕਿਉਂਕਿ ਕੋਈ ਉਹ ਹੋਊਗਾ ਜਿਹਨੂੰ ਪੰਜਾਬੀ ਸਮਝ ਆਏਗੀ ਜਾਂ ਫਿਰ ਕੋਈ ਇੰਡੀਆ ਦਾ ਇਮੀਗ੍ਰੈਂਟ ਹੋਏਗਾ ਉੱਥੇ ਜਿਹੜਾ ਪਹੁੰਚਿਆ ਹੋਊਗਾ, ਉਹਨੂੰ ਪੰਜਾਬੀ 'ਚ ਆ ਜਾਏਗੀ। ਬਟ ਜਿਹੜੀ ਉੱਥੇ ਉਹ ਹੁੰਦੀ ਹੈ ਐਮਬੈਸੀ, ਹੈ ਨਾ, ਕੋਈ ਵੀ ਕੁਐਸਚਨ ਪੁੱਟ ਕਰ ਸਕਦੇ ਆਪਾਂ ਨੂੰ, ਜਿਹਦਾ ਆਪਾਂ ਜਵਾਬ ਇੱਧਰੋਂ ਦੇਖ ਕੇ ਜਾਂ ਫਿਰ ਜਿਹੜਾ ਆਪਾਂ ਨੂੰ ਮੀਨਿੰਗ ਯਾਦ ਹੋਊਗਾ ਉਸ 'ਚੋਂ ਹੀ ਦੇਵਾਂਗੇ। ਇਸ ਕਰਕੇ ਦੋਨੇ ਕੀ ਨੇ ਕਿ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਆਪਣੇ ਆਪਣੇ ਪਲੇਸ 'ਤੇ, ਠੀਕ ਹੈ। ਚਲੋ, ਅੱਜ ਦੀ ਕਲਾਸ ਤੁਹਾਡੀ ਓਵਰ ਹੁੰਦੀ ਹੈ, ਠੀਕ ਹੈ। ਇੱਦਾਂ ਆਪਾਂ ਵਰਬਸ ਤੁਸੀਂ ਜਾਂ ਤਾਂ ਨੈਟ ਤੋਂ ਥੋੜ੍ਹੀ ਜਿਹਾ ਸਰਚ ਕਰ ਲੈਣੇ ਆ, ਜਾਂ ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਹੋਰ ਕਰਾਊਂਗਾ। ਇਸ ਕਰਕੇ ਤੁਸੀਂ ਕੱਲ੍ਹ ਨੂੰ ਪ੍ਰਪੇਅਰ ਕਰਕੇ ਆਉਣਾ, ਇਸ ਬਾਰੇ ਸਾਰਾ ਪੜ੍ਹ ਕੇ ਆਉਣਾ, ਠੀਕ ਹੈ। Take care, bye.
Class ਤਾਂ ਓਵਰ ਹੋ ਗਈ ਯਾਰ, ਮੇਰਾ ਫੋਨ ਸ਼ਾਇਦ ਦੀਪ ਕੋਲ ਰਹਿ ਗਿਆ।
ਦੀਪ, ਆ ਕੀ ਕਰੀ ਜਾਣਾ?
ਹੋ ਗਿਆ ਬਾਈ। ਗਲਤੀ ਹੋ ਗਈ ਯਾਰ, ਗਲਤੀ ਹੋ ਗਈ।
ਉਹ ਰੁਕ ਜਾ, ਉਹ ਰੁਕ ਜਾ ਯਸ਼।
ਯਸ਼, ਅੱਛਾ ਤੂੰ ਲੈਕਚਰ ਦੇ ਬਹਾਨੇ ਆ ਇੱਥੇ ਆਇਆ ਸੀ।
ਯਾਰ ਤੈਨੂੰ ਛੇੜਦੇ ਸੀ।
ਕੀ ਛੇੜਦੇ ਸੀ? ਮੈਨੂੰ ਦੀਪ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਨਾਲੇ ਮੈਂ ਤੇਰੇ ਤੋਂ ਆਪਣਾ ਫੋਨ ਲੈਣ ਆਈ ਆ, ਮੈਂ ਇੱਥੇ ਫੋਨ ਭੁੱਲ ਗਈ ਸੀ ਆਪਣਾ।
ਯਾਰ ਆ ਲੈ ਤੇਰਾ ਫੋਨ।
ਉਹ ਗੁੱਸਾ ਕਿਉਂ ਕਰ
ਯਾਰ ਆ ਤੇ ਗਲਤੀ ਕੰਮ ਹੋ ਗਿਆ।
ਤਾਂ ਯਾਰ, ਸੀਨ ਹੀ ਹੋਰ ਬਣ ਗਿਆ ਕੋਈ।
ਯਾਰ ਮੈਨੂੰ ਨਹੀਂ ਲੱਗਦਾ ਉਹ ਜੋ ਮੈਂ ਉਹਦੇ ਬਾਰੇ ਸੋਚਦਾ ਉਹ ਮੇਰੇ ਬਾਰੇ ਸੋਚਦੀ ਏ।
ਉਹ ਨਹੀਂ ਯਾਰ, ਕੁੜੀਆਂ ਥੋੜਾ ਜਿਹਾ ਨਾ ਨਰਵਸ ਹੋ ਜਾਂਦੀਆਂ ਨੇ ਲੜਾਈ ਲੜੂਈ ਦੇਖ ਕੇ। ਆਪਾਂ ਮਨਾ ਲਾਂਗੇ ਉਹਨੂੰ, ਲੈਕਚਰ ਲਾ ਜਾਣਾ ਤੂੰ।
ਯਾਰ ਕੋਈ ਤਾਂ ਕੋਈ ਤਾਂ ਜੁਗਾੜ ਲਾਣਾ ਪੈਣਾ, ਮੇਰਾ ਤੇ ਸਰਨਾ ਨਹੀਂ ਉਹਦੇ ਬਿਨਾ।
ਚੱਲ ਛੱਡ ਆ, ਆਪਾਂ ਦੇਖਦੇ ਹਾਂ।
ਯਸ਼, ਯਾਰ ਮੈਂ ਰੂਬਲ ਨੂੰ ਪ੍ਰਪੋਜ਼ ਕਰਦਾ ਜਾਂ ਨਾ ਕਰਾਂ ਯਾਰ?
ਹਾਂ ਬਈ। ਉਹ ਯਾਰ ਕਰਦੇ, ਤੂੰ ਤਾਂ ਬਾਹਲਾ ਸੋਚੀ ਜਾਂਦਾ, ਇੰਨਾ ਤਾਂ ਕਰਦੀ ਆ ਤੇਰਾ ਉਹ, ਉਹਨੇ ਕਿਹੜਾ ਤੈਨੂੰ ਜਵਾਬ ਦੇਣਾ।
ਉਹ ਯਾਰ ਜੇ ਉਹਨੇ ਨਾ ਕਰਤੀ ਨਾ, ਮੇਰਾ ਤਾਂ ਮਰਨ ਹੋ ਜਾਣਾ।
ਉਹ ਫਿਰ ਆਪਾਂ ਐਂ ਯਾਰ ਸਾਰ ਵੀ ਨਹੀਂ ਸਕਦੇ ਨਾ ਐਵੇਂ ਦੂਰੋਂ ਦੂਰੋਂ ਯਾਰ। ਹੁਣ ਤੈਨੂੰ ਦੇ ਤੇਰੇ ਦਿਲ 'ਚ ਆ ਦੱਸੇਗਾ ਹੀ।
ਜਿਵੇਂ ਮੇਰੇ ਕਲੋਜ਼ ਰਹਿੰਦੀ ਹੈ ਨਾ, ਉਹਨੇ ਉਵੇਂ ਵੀ ਰਹਿਣੋਂ ਹਟ ਜਾਣਾ।
ਹਾਂ ਯਾਰ, ਜਾਂ ਤਾਂ ਫਿਰ ਜਮੀ ਜਾਏਗਾ ਜਾਂ ਜਮੀ ਆਏਗਾ। ਵੈਸੇ ਮੈਨੂੰ ਤਾਂ ਨਹੀਂ ਲੱਗਦਾ ਤੈਨੂੰ ਨਾ ਕਰੂਗੀ ਯਾਰ।
ਹਨਾ, ਪਿਆਰ ਤੇ ਕਰਦੀ ਹੈ ਚੰਦਰੀ।
ਯਾਰ ਹੋਰ ਨਹੀਂ ਕੋਲ ਕਿਹੜੀ ਕੁੜੀ ਪੁੱਛਦੀ ਆ ਯਾਰ ਇੰਨਾ।
ਚੱਕਦੀ ਫਿਰ ਫੱਟੇ।
ਹੋਰ ਹੌਸਲਾ ਰੱਖ ਯਾਰ, ਕਰਦੇ ਗੱਲ ਫਿਰ ਕੀ ਹੈ।
ਓਏ ਅੱਜ ਲੜ ਕੇ ਵੀ ਤੁਰ ਗਈ ਏ ਉਹ ਆਪਾਂ।
ਮੰਨ ਜੂਗੀ ਉਹ ਤਾਂ ਉਹ।
ਓਏ ਆਪਾਂ ਉਂਝ ਹੀ ਕੁੱਟਦੇ ਯਾਰ।
ਓਏ ਉਹ ਵੀ ਜ਼ਰੂਰੀ ਸੀ, ਐਵੇਂ ਕੱਲ੍ਹ ਨੂੰ ਕੋਈ ਹੋਰ ਸਿਰ ਚੜੀ ਜਾਊਗਾ ਉੱਥੇ।
ਮੈਂ ਸੁਣਿਆ ਬੇਇੱਜ਼ਤੀ ਬੜੀ ਹੋ ਰਹੀ ਏ ਓਏ ਉਹਨਾਂ ਦੀ।
ਹੋਊਗੀ ਨਹੀਂ ਯਾਰ, ਸਾਰੇ ਕੋਲਜ ਸਾਹਮਣੇ ਤਾਂ ਉਹਦੇ ਥਾਪੜੇ ਪੈ ਗਏ।
ਆਪਾਂ ਵੀ ਚੰਗੀ ਨਹੀਂ ਕੀਤੀ ਉਹਨਾਂ ਹਨਾ।
ਪਰ ਯਾਰ ਪਤਾ ਕੀ ਹੈ, ਇੱਕ ਵਾਰ ਇੱਕ ਬੰਦਿਆਂ ਨੂੰ ਸਮਝਾਤਾ ਨਾ ਦੋ ਜਣਿਆਂ ਨੂੰ, ਅੱਗੇ ਤੋਂ ਕੋਈ ਉਹ ਨਹੀਂ ਕਰੂਗਾ। ਨਹੀਂ ਕੱਲ੍ਹ ਨੂੰ ਰੰਗਦੇ ਵੜਦੇ ਕੋਈ ਕਹਿੰਦਾ ਕੁਛ, ਫਿਰ ਤੈਨੂੰ ਪਤਾ ਹੈ।
ਕੋਈ ਅੱਖ ਨਹੀਂ ਚੱਕੇਗਾ ਹੁਣ ਰੂਬਲ ਵੱਲ ਹਨਾ।
ਬਾਕੀ ਤੂੰ ਰੂਬਲ ਨਾਲ ਗੱਲ ਕਰ ਇੱਕ ਵਾਰੀ, ਉਹਨੂੰ ਮਨਾ।
ਹਾਂ, ਮੈਂ ਰਾਤ ਨੂੰ ਗੱਲ ਕਰੂੰਗਾ ਉਹਦੇ ਨਾਲ।
ਹਾਂ, ਉਹਨੂੰ ਫੋਨ ਕਰ ਲਈ, ਨਹੀਂ ਮੈਸੇਜ ਕਰਕੇ ਦੇਖੀ, ਠੀਕ ਹੈ? ਜਿਵੇਂ ਬਣਿਆ ਓਕੇ ਹੈ। ਬਾਕੀ ਆਪਾਂ ਸਵੇਰੇ ਮਿਲਾਂਗੇ ਜਾ ਕੇ, ਠੀਕ ਹੈ?
ਚੱਲ ਚੱਲ ਚੱਲੀਏ ਯਾਰ।
ਹਾਂ ਚੱਲੀਏ, ਠੀਕ ਹੈ।
ਰਾਜੂ,
ਹਾਂ ਹੈਰੀ।
ਅੱਜ ਤੈਨੂੰ ਜੁਬਲੀ ਪਿਲਾ ਦਈਏ।
ਯਾਰ ਹੈਰੀ, ਮੈਂ ਪੀਤੀ ਨਹੀਂ ਯਾਰ ਜੋੜੀ ਕਦੀ ਯਾਰ।
ਓਏ ਯਾਰ ਅੱਜ ਪੀ ਕੇ ਤਾਂ ਦੇਖ,
ਚੱਲ ਪਾਵਰ ਮੱਠਾ ਮੱਠਾ ਰੱਖੀ ਚੰਗਾ।
ਟੈਨਸ਼ਨ ਨਾ ਲੈ।
ਮਾ ਬੱਸ ਕਰ, ਬੱਸ ਕਰ ਯਾਰ। ਚਾਚੇ ਨੂੰ ਪਾਣੀ ਕਿਹਾ ਸੀ, ਪਾਣੀ ਫੜਾ ਕੇ ਗਿਆ ਕਿ ਨਹੀਂ?
ਆ ਵੇ ਆ ਵੇ ਪਾਣੀ
ਚੱਲ ਆ ਪਾਣੀ ਪਾਈਏ ਯਾਰ ਮੜਾ ਜਿਹਾ।
ਪਾ ਲਾ ਪਾ ਲਾ।
ਪਾਏਗਾ ਪਾਣੀ?
ਹਾਂ ਹਾਂ, ਥੋੜਾ ਪਾ ਲੈ ਬਸ।
ਚੀਅਰਸ ਤਾਂ ਕਰ ਲੈ ਮਾਮਾ।
ਹੋ।
ਓ।
ਖਿੱਚਦੇ ਖਿੱਚਦੇ ਲਾ।
ਕੌੜੀ ਬੜੀ ਸਾਲੀ।
ਉਹ ਮਾਮਾ ਦਾਰੂ ਤੇ ਕੋੜੀ ਹੁੰਦੀ ਏ, ਹੋਰ ਮੈਂ ਵਿੱਚ ਖੰਡ ਘੋਲ ਛੜਾ।
ਓਹੋ।
ਲਹਿਰੀ ਬਣਾਵਾਂ ਇੱਕ ਇੱਕ ਪੈਗ ਹੋਰ?
ਬਣਾ ਬਣਾ।
ਲਾ ਦਾਦੀ ਫਿਰ ਹੈਂ।
ਬਸ। ਮੈਂ ਪਾਣੀ ਦੱਸ ਕਿੰਨਾ ਪਾਵਾਂ?
ਬੱਪਾ ਦੇ ਮੱਠਾ ਜਿਹਾ ਰੱਖੀ ਮੜਾ ਜਿਹਾ, ਬਸ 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 ਬਸ। ਹੋਰ ਸੁਣਾ ਯਾਰੀ ਗੱਲਬਾਤ ਕੋਈ?
ਮੈਂ ਕਹਿੰਦਾ ਜਮਾ ਸੈੱਟ ਆ ਕੰਮ।
ਹੈਂ? ਮੈਂ ਪੀਂਦਾ ਨਹੀਂ ਹੈਗਾ ਇਹ ਜੰਬਲ ਜੁੰਬਲ ਕਿਹੜੀ ਆ ਸਾਲੀ ਇਹ, ਪਰ ਗੱਲ ਬਣਾ ਰਹੀ ਆ ਪੂਰੀ।
ਓਏ ਜੁਬਲੀ ਆ ਇਹ, ਜੁਬਲੀ।
ਆ ਆ ਆ ਜੁਬਲੀ।
ਹਾਂ,
ਪਰ ਮੈਂ ਦੋ ਪੈਗਾਂ ਜਿਹੜਾ ਮੈਂ ਗੱਟਾ ਕਹਿੰਦਾ।
ਉਹ ਤਾਂ ਮੈਂ ਚੰਡੀਗੜ੍ਹ ਤੋਂ ਮੰਗਾਈ ਤੀ।
ਅੱਛਾ ਨਾ ਦਾਰੂ ਹੋਰ ਭਾਵੇਂ ਜੋ ਆਏ ਭਾਵੇਂ ਜੋ ਮਰਜ਼ੀ ਕੀ ਆ, ਆ ਜੰਬਲ ਦਾ ਐਂਡਾ ਗੱਲਬਾਤ ਯਾਰ ਪੂਰੀ।
ਹੋਰ।
ਬੇਸ਼ੱਕ ਆਪਾਂ ਲਾ ਗੱਠਿਆ ਨਾ ਰਹੇ ਆ।
ਰਾਜੂ, ਆਹ ਗੱਲ ਗਲਤ ਆ।
ਕੀ ਹੋ ਗਿਆ ਜਾਣਾ?
ਜੇ ਆਪਣਾ ਪਹਿਲਾ ਪਲਾਨ ਹੁੰਦਾ, ਮੈਂ ਤਾਂ ਘਰੇ ਮੁਰਗਾ ਧਰ ਲੈਣਾ ਸੀਗਾ।
ਅੱਛਾ ਉਹ ਨਹੀਂ ਜਾਣ, ਉਹ ਗੱਲ ਨਹੀਂ, ਮੈਂ ਕਿਹਾ ਓਏ ਲੈ ਯਾਰ ਉਹ ਜਾਣ ਜਾਣ ਨਹੀਂ, ਆਪਾਂ ਤੇ ਉਂਝ ਯਾਰ ਹਾਸੀਆਂ ਖੇਡੀਆਂ ਚ ਗੱਲ ਕਰਤੀ ਕਰਤੀ, ਤੂੰ ਤਾਂ ਯਾਰ ਜਾਣ ਤੇ ਇੱਥੇ ਲਾ ਦਿੰਦਾ ਗੱਲ ਨਾ।
ਨਾ, ਹੁਣ ਤੂੰ ਗਰਾਰੀ ਡਾਲੀ, ਮੈਂ ਹੁਣ ਲੈ ਆਉਣਾ। ਹਾਂ, ਉਹ
ਗਲਤ ਆ, ਗਲਤ ਆ ਜਿਹੜੀ ਗੱਲ। ਗੰਡੇ ਆਪਾਂ ਨੂੰ ਪੂਰਾ ਸਰੂਰ ਕਰ ਰਹੇ ਨੇ, ਤੂੰ ਗੰਡੇ ਨਾਲ ਹੀ ਆਣ ਦੇ, ਤੂੰ ਪੈਗ ਬਣਾ, ਬਾਕੀ ਦੀ ਗੱਲਾਂ ਛੱਡ, ਤੂੰ ਪੈਗ ਬਣਾ।
ਪੈਗ ਜੁਬਲੀ।
ਚੱਲ ਆ ਜਿਹੜਾ ਇੱਕ ਅੱਧਾ ਰਹਿੰਦਾ ਲਾ, ਇਹਦੇ ਹੀ ਬਣਾ ਪੈਗ।
ਹਾਂ, ਜੁਬਲੀ ਲਾ। ਦੱਸ।
ਐਤਕੀ ਮੋਟਾ ਆਣ ਦੇ ਫਿਰ। ਬਸ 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 ਬਸ।
ਲੈ, ਪਾਣੀ ਪਾ ਲਈ।
ਪਾਣੀ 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 ਹੈ ਵਾਲਾ ਪਾਣੀ।
ਨਾ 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 ਨਾ, ਉਹ ਨਾ, ਉਹ ਨਹੀਂ, ਉਹ ਨਹੀਂ, ਉਹ ਸੈੱਟ ਆ।
ਹਾਂ ਹੁਣ ਠੀਕ ਹੈ ਠੀਕ ਹੈ।
ਮੇਰੀ ਗੱਲ ਸੁਣ ਹੁਣ,
ਹਾਂ ਜਾਣਾ।
ਉਹ ਦੁੱਗੀ ਦਾ ਬਦਮਾਸ਼ ਆਪਾਂ ਨੂੰ ਕੁੱਟ ਗਿਆ,
ਉਹ ਚੱਲ ਛੱਡ ਯਾਰ, ਦਫਾ ਕਰ ਉਹਨਾਂ ਨੂੰ। ਚੱਲ ਯਾਰ ਜਿਹੜੀ ਹੋ ਗਈ ਹੋ ਗਈ ਹੁਣ,
ਐ ਕਿਵੇਂ ਛੱਡ ਦਈਏ?
ਛੱਡ ਕਾਹਦੇ ਵਾਸਤੇ ਯਾਰ, ਤੈਨੂੰ ਪਤਾ ਲੜਾਈਆਂ ਝਗੜੇ।
ਉਹ ਨਹੀਂ, ਉਹਨੂੰ ਫੋਨ ਲਾ ਰਾਜੂ ਓਏ, ਉਹਨੂੰ ਫੋਨ ਲਾ ਓਏ, ਉਹਨੂੰ ਮਾਰ ਕੇ ਦੱਬ ਕੇ ਆਈਏ ਉਹਨੂੰ।
ਹਾਂ ਗੱਲ ਕਰਨੀ ਆ।
ਹਾਂ, ਲਾ ਫੋਨ।
ਲਾ ਉਹਨੂੰ ਫੋਨ।
ਚੱਲ ਲਾਨੇ ਆ ਬਾਅਦ ਚ, ਤੂੰ ਕੀ ਪੈਕ ਕਰਨ ਦਾ ਬਣਾ ਫਟਾਫਟ ਯਾਰ।
ਓਹੋ, ਆਪਣੀ ਰਸਮ ਤੇ ਰਹਿ ਗਈ ਏ।
ਕੀ ਹੁਣ ਤੂੰ ਕੱਢੂਗਾ ਸੱਪ?
ਉਰਾ ਓਏ, ਉਰਾ ਉਰਾ ਉਰਾ।
ਉਹ ਕੀ ਕਰੂੰਗਾ ਹੁਣ ਤੂੰ?
ਉਰਾ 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 ਓਏ।
ਉਹ ਕੀ ਕਰੂੰਗਾ ਮੈਂ?
ਪਾਣੀ ਵਾਰ ਮੁੰਡੇ ਦੇ ਆ ਯਾਰਾ, ਰਾਜੂ ਪੈਗ ਲਾਉਣ ਲੱਗਿਆ।
ਉਹ ਦੀਪ, ਹੈਲੋ।
ਹਾਂ।
ਉਹ ਤੂੰ ਕਿੱਡਾ ਕੁ ਬਦਮਾਸ਼ ਆ ਤੂੰ ਓਏ, ਹੈਂ? ਤੂੰ ਮੇਰੇ ਭਰਾ ਦੇ ਹੱਥੀਂ ਕਿਵੇਂ ਪਿਆ ਤੂੰ?
ਕਿਹੜਾ ਤੇਰੇ ਵੀ ਬਰਾਬਰ ਹੀ ਪਈਆਂ ਨੇ।
ਉਹ ਯਾਰ ਉਹ ਤਾਂ ਚੱਲ ਖਾ ਦੇ ਨੇ ਵੱਖਰੀ ਹੈ, ਵੱਖਰੀਆਂ ਹੀ।
ਤੈਨੂੰ ਘਰੋਂ ਠੋਕਾਂਗੇ।
ਹਾਂ ਹਾਂ, ਤੈਨੂੰ ਘਰੋਂ ਠੋਕਾਂਗੇ ਤੈਨੂੰ। ਹਾਂ
ਬਾਹਰ ਆ, ਬਾਹਰ ਬਾਹਰ ਖੜੇ ਆ।
ਹਾਂ, ਇਹਨੂੰ ਬਾਹਰ, ਤੂੰ ਬਾਹਰ ਆ ਤੂੰ ਇੱਥੇ, ਤੂੰ ਘਰ ਦੇ ਬਾਹਰ ਆ ਜਾ ਤੂੰ ਆਪਣੇ ਘਰੇ ਕੋਲ। ਹਾਂ।
ਚੱਲ ਆ ਗਿਆ, ਬਾਹਰ ਖੜੀ।
ਆ ਜਾ,
ਫੜਾ 2 ਮਿੰਟ, 2 ਮਿੰਟ ਤੋਂ ਪਹਿਲਾਂ ਆਇਆ ਫਟਾਫਟ।
ਆ ਜਾ।
ਦੋ ਮਿੰਟ, ਦੋ।
ਓਏ,
ਏ ਏ ਬਾਈ, ਮੇਰੀ ਗਲਤੀ ਮਾਫ, ਗਲਤੀ ਮਾਫ ਕਰੀ ਬੋਏ।
ਹੋ ਗਿਆ ਸਾਲਿਆ।
ਹੋਰ ਵੀ ਜੱਗੀ, ਕੀ ਹਾਲ ਚਾਲ?
ਕਿਵੇਂ ਰਾਜੂ, ਕਿਵੇਂ ਆਣਾ ਹੋਇਆ ਯਾਰ?
ਵਧੀਆ ਵਧੀਆ। ਹੋਰ
ਬਸ ਯਾਰ ਕੁਛ ਨਹੀਂ, ਹੋਰ ਕੀ, ਘਰਦਿਆਂ ਤੈਨੂੰ ਪਤਾ ਫਿਕਰਾਂ ਟੈਨਸ਼ਨਾਂ 'ਚ ਉਲਝੇ ਬੈਠੇ ਆ।
ਕੀ ਗੱਲ ਹੋ ਗਈ?
ਬਸ ਯਾਰ ਭੈਣ ਦੀ ਫਿਕਰ ਸਤਾਉਂਦੀ ਹੈ ਵੀ ਉਹਦਾ ਵੀ ਵਿਆਹ ਟਕਾ ਕਰਨਾ ਹੈ, ਪਿਓ ਸਿਰ ਤੇ ਨਹੀਂ ਹੈ।
ਸੱਚ ਭੈਣ ਤੋਂ ਯਾਦ ਆਇਆ ਜੱਗੀ ਵੀਰੇ, ਯਾਰ ਮੈਂ ਉਦਣ ਵਾਲੀ ਗੱਲ ਤੋਂ ਮਾਫੀ ਚਾਹੁੰਦਾ ਯਾਰ।
ਉਹ ਨਾ ਨਾ ਭਰਾ ਯਾਰ, ਤੇਰੀ ਕਾਹਦੀ ਗਲਤੀ ਸੀ? ਮੈਂ ਯਾਰ ਉਹਨੂੰ ਆਪ ਦੇਖਿਆ ਕਿਸੇ ਨੇ ਮੁੰਡਾ ਜਿਹਾ ਧੱਕ ਗਿਆ ਸੀ ਉਹਨੂੰ, ਤੇ ਹੁਣ ਉਹਦੀ ਫਿਕਰ 'ਚ ਬੈਠਾ ਕਿਤੇ ਹੋਰ ਨਾ ਕੋਈ ਚੰਦ ਚੜ੍ਹ ਜੇ ਯਾਰ।
ਅੱਛਾ। ਨਾ ਮੈਂ ਫਿਰ ਵੀ ਯਾਰ ਤੈਨੂੰ ਮਾਫੀ ਚਾਹੁੰਦਾ ਯਾਰ, ਫਿਰ ਵੀ ਤੇਰੇ ਕੋਈ ਮਨ 'ਚ ਗੱਲ ਆਈ ਹੋਣੀ ਵੀ ਯਾਰ ਵੀ ਏਦਾਂ ਕਰਕੇ ਮੇਰੀ ਭੈਣ ਨੂੰ ਫਾਲਤੂ ਬੋਲਦਾ।
ਉਹ ਨਹੀਂ ਨਹੀਂ ਭਰਾ, ਕੋਈ ਗੱਲ ਨਹੀਂ ਯਾਰ।
ਦੇਖ ਜੱਗੀ, ਜਦ ਮੈਂ ਯਾਰ ਭੈਣ ਕਹਿ ਹੀ ਦਿੱਤਾ, ਫਿਰ ਤੂੰ ਫਿਕਰ ਕਰਨੀ ਹੁਣ ਛੱਡ ਦੇ, ਸਾਰੀ ਟੈਨਸ਼ਨ ਮੇਰੇ ਸਿਰ ਤੇ ਆ। ਮੈਂ ਰਿਸ਼ਤਾ ਵੇਖਿਆ ਹੋਇਆ ਵਧੀਆ ਮੁੰਡਾ ਯਾਰ, ਕੈਨੇਡਾ PR ਏ ਤੇ ਵਧੀਆ ਉਹਦਾ ਕਾਰੋਬਾਰ ਸੈੱਟ ਏ ਤੇ ਆਪਣੀ ਭੈਣ ਦੀ ਜ਼ਿੰਦਗੀ ਬਣ ਜੇਗੀ ਯਾਰ।
ਅੱਛਾ। ਹੂੰ। ਉਹ ਜ਼ਿੰਦਗੀ ਦਾ ਬਣ ਜੇਗੀ, ਨਸ਼ਾ ਪੱਤਾ ਨਾ ਕਰਦਾ ਹੋਵੇ ਕੋਈ।
ਨਹੀਂ ਨਹੀਂ, ਨਸ਼ਿਆਂ ਤੋਂ ਤਾਂ ਬਹੁਤ ਦੂਰ ਹੈ ਉਹਨਾਂ ਦੀ ਫੈਮਿਲੀ।
ਠੀਕ ਹੈ, ਠੀਕ ਹੈ।
ਨਸ਼ੇ ਨੁਸ਼ੇ ਤਾਂ ਨਹੀਂ ਕਰਦਾ ਹੈਗਾ, ਇੰਨਾ ਮੈਨੂੰ ਪਤਾ।
ਨਾਮ ਨੂੰ ਬਹੁਤ ਕਾਹਦੀ ਕੀ ਉਹਦੀ?
ਅਮਰਤ ਢਿੱਲੋਂ ਏ।
ਅੱਛਾ, ਢਿੱਲੋਂ ਤੋਂ ਹੈ। ਬਾਕੀ ਕੋਈ ਨਾ, ਮੈਂ ਕਰਦਾ ਆਪਣੀ ਭੈਣ ਨਾਲ ਗੱਲ।
ਹਾਂ, ਮੈਨੂੰ ਦੱਸ ਦੇ।
ਠੀਕ ਹੈ, ਤੇ ਉਹਦੀ ਵੀ ਫੋਟੋ ਫਾਟੋ ਭੇਜ ਦੂੰਗਾ ਮੈਂ ਉਹਨੂੰ ਦਿਖਾਈ ਇੱਕ ਵਾਰ।
ਹਾਂ, ਮੈਂ ਤੈਨੂੰ ਫੋਟੋ WhatsApp ਤੇ ਕਰਦਾ ਸੈਂਡ, ਤੇ ਬਾਕੀ ਦਿਖਾ ਦੀ ਭੈਣ ਨੂੰ, ਜਿਵੇਂ ਹੁੰਦਾ ਹੈ ਮੈਨੂੰ ਦੱਸ ਦੇ।
ਚੱਲ ਠੀਕ ਹੈ। ਬਸ ਠੀਕ ਹੈ, ਠੀਕ ਹੈ, ਤੈਨੂੰ ਮੈਂ ਫੋਟੋ ਉਹਦੇ ਨਾਲ ਗੱਲ ਕਰਕੇ ਤੈਨੂੰ ਦੱਸ ਦਾਂਗਾ।
ਬਾਕੀ ਹੋਰ ਕੋਈ ਸੇਵਾ ਦਾ ਚਾਹ ਪਾਣੀ ਦੀ?
ਨਾ ਨਾ, ਬਸ ਚੰਗਾ ਯਾਰ, ਚੱਲ ਚੰਗਾ ਜੱਗੀ।
ਚੰਗਾ ਚੰਗਾ। ਬਾਕੀ ਵਧੀਆ, ਹੁਣ ਭੈਣ ਦੀ ਫਿਕਰ ਮੁੱਕੀ ਤੇ ਬਾਕੀ ਕਰਦਾ ਮੈਂ ਉਹਦੇ ਨਾਲ ਗੱਲ, ਹੁਣ ਕੀ ਕਹਿੰਦੀ ਆ ਉਹ। ਨਾਲੇ ਯਾਰ ਉਹਦੀ ਜ਼ਿੰਦਗੀ ਬਣ ਜੂਗੀ, ਮੁੰਡਾ ਨਾਲੇ ਪੱਕਾ ਬਾਹਰ। ਰੁਬਲ, ਆ ਗੱਲ ਸੁਣੀ ਆਣ ਕੇ।
ਹਾਂਜੀ ਵੀਰੇ।
ਆ ਗਈ ਰੁਬਲ ਤੂੰ?
ਹਾਂਜੀ ਵੀਰੇ।
ਮੈਂ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ।
ਕੀ ਗੱਲ ਕਰਨੀ ਆ?
ਤੇਰੇ ਲਈ ਇੱਕ ਮੁੰਡਾ ਰਿਸ਼ਤਾ ਆਇਆ, ਢਿੱਲੋਂ ਢਿੱਲੋਂ ਮੁੰਡਾ, ਬਾਹਰ PR ਵੀ ਆ ਨਾਲੇ। ਆਹ ਦੇਖ ਉਹਦੀਆਂ ਫੋਟੋਆਂ, ਆਹਾ ਮੁੰਡਾ ਦੇਖ।
ਵੀਰੇ, ਮੈਂ ਤੁਹਾਨੂੰ ਕੀ ਕਿਹਾ ਸੀ, ਤੁਸੀਂ ਮੁੰਡਾ ਵੀ ਲੱਭ ਲਿਆ?
ਉਹ ਜਿਹੜਾ ਮੇਰਾ ਉਹ ਆਪਣਾ ਰਾਜ ਦੋਸਤ ਨਹੀਂ ਹੈਗਾ ਮੇਰਾ ਯਾਰ, ਉਹਨੇ ਮੁੰਡੇ ਬਾਰੇ ਪਤਾ ਕਰਕੇ ਦਿੱਤਾ ਹੈ। ਮੁੰਡਾ ਬਹੁਤ ਚੰਗੇ ਘਰ ਦਾ, ਨਾਲੇ ਬਾਹਰ ਹੈ। ਇੱਕ ਨਾ ਇੱਕ ਦਿਨ ਤੇਰਾ ਵਿਆਹ ਕਰਨਾ ਹੀ ਹੈ, ਨਾਲੇ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਹੀ ਹੈ ਤੇਰੀ।
ਜਿਵੇਂ ਤੁਹਾਨੂੰ ਠੀਕ ਲੱਗੇ ਵੀਰੇ, ਉਵੇਂ ਕਰ ਲਓ ਫਿਰ।
ਚੱਲ ਇੱਕ ਨਾ ਅੱਧੇ ਦਿਨ ਹੁਣ ਮੁੰਡੇ ਵਾਲੇ ਘਰੇ ਸੱਦਦਾ, ਨਾਲੇ ਆਪਣਾ ਗੱਲਬਾਤ ਕਰ ਲਾਂਗੇ ਸਾਰੀ।
ਦੀ ਸ਼ੁਰੂਆਤ ਹੋਣ ਜਾ ਰਹੀ ਆ, ਟੱਕਰ ਦੇਖਣ ਨੂੰ ਦੁਨੀਆ ਤਰਸ ਜਾਂਦੀ ਹੈ ਮੇਰੇ ਵੀਰੋ। ਜਿਹੜੇ ਮੁੰਡੇ ਨੇ ਬਾਲ ਕਰਨੀ ਹੈ, ਛੇਤੀ ਛੱਕਾ ਨਹੀਂ ਖਾਂਦਾ, ਪਰ ਜਿਹੜਾ ਸਾਹਮਣੇ ਖੜਾ ਨਾ, ਇਹ ਲੰਡੀਆਂ ਜੀਪਾਂ ਦਾ ਜੇਤੂ ਹੈ ਮੇਰੇ ਵੀਰੋ।
ਉਹ ਕਿਸੇ ਨੂੰ ਬਖਸ਼ਦਾ ਨਹੀਂ।
7-8 ਮੋਟਰਸਾਈਕਲ ਹਰ ਇੱਕ ਪਲੇਅਰ ਨੂੰ ਛੱਕੇ ਮਾਰਦਾ ਦਮਖਮ ਰੱਖਦਾ। ਪਹਿਲੀ ਬਾਲ ਖੇਡ ਮੈਦਾਨ ਵਿੱਚ ਕਹਿੰਦੇ ਫੈਸਲਾ ਵੱਡਾ ਹੋਣਾ, ਐਕਸ਼ਨ ਹੋਣ ਗਿਆ ਮੈਚ ਦੇ ਵਿੱਚ ਹੀ। ਲਓ
ਫਿਰ ਇੱਕ ਕਿਉਂ ਲੈਣਾ?
ਕੰਨੂ ਦਾ ਅਗਲਾ ਮੈਚ ਆ।
ਤੇ ਸੁੱਖੀ
ਓਏ ਤੇ ਇੱਕ ਬੋਲ।
ਆ ਸਵਾਦ ਆ, ਆ ਸਵਾਦ ਆ, ਆ ਸਵਾਦ ਆ ਪਠਾਨ।
ਕਰਤਾ ਵੀਰੇ, ਕਰਤਾ।
ਉਹ ਸਾਹਮਣੇ ਸੁੱਖੀ ਕਮਾਨ ਹੈ, ਆਓ ਸਾਹਮਣੇ ਰਸ਼ੀਅਨ ਟੈਂਕ ਹੈ। ਇਹਨੂੰ ਮੂਧਾ ਕਰਨਾ ਪੈਣਾ ਹੈ, ਇਹਨੂੰ ਮੂਧਾ ਕਰਨਾ ਪੈਣਾ ਹੈ, ਨਹੀਂ ਸਾਰੀ।
ਯਾਰ ਰੂਬਲ ਨੇ ਨਾ ਯਾਰ ਅੱਜ ਬਿਨਾਂ ਮਿਲੇ ਹੀ ਤੁਰ ਗਈ, ਪਤਾ ਨਹੀਂ ਉਹਨੂੰ ਕੀ ਚੱਕਰ ਪਿਆ।
ਉਹ ਯਾਰ ਤੂੰ ਨਾ ਉਹਨੂੰ ਫੋਨ ਕਰਕੇ ਦੇਖ, ਉਹ ਗੁੱਸਾ ਗਾਸਾ ਕਰ ਗਈ ਹੋਣੀ ਉਹ ਗੱਲ ਪਿੱਛੇ ਹੀ।
ਉਹ ਫੋਨ, ਓਏ ਹੋਰ ਯਾਰ ਆਪਾਂ ਹੀ ਲੜ ਪੈਣਾ ਉਹਨਾਂ ਨਾਲ।
ਫੋਨ ਕਰਕੇ ਦੇਖ ਲੈ ਉਹਨੂੰ।
ਮੈਂ ਜਾ ਕੇ ਫੋਨ ਕਰਾਂਗਾ ਅੱਜ।
ਹਾਂ, ਫੋਨ ਕਰ।
ਚੱਲ ਫਿਰ ਚੱਲੀਏ, ਆ ਫੜ।
ਚੱਲ ਫਿਰ ਜਾ ਚਾਬੀ ਦੇ।
ਉਹ ਚੱਲ ਚੱਲੀਏ ਫਿਰ ਯਾਰ, ਮੰਨ ਜੇ ਯਾਰ, ਘਰ ਜਾ ਕੇ ਫੋਨ ਕਰਨਾ।
ਚੱਲ ਚੱਲ ਚਾਬੀ।
ਓਏ ਹੋਰ ਚੱਲ। ਓਏ ਆ ਡੋਲੂ ਇੱਥੇ ਹੀ ਭੁੱਲ ਗਏ ਨੇ ਓਏ।
ਚੱਲ ਪਿਆ ਰਹਿਣ।
ਦੀਪ ਦਾ ਫੋਨ। ਹੈਲੋ।
ਹਾਂਜੀ, ਕਿਵੇਂ ਰੂਬਲ?
ਹਾਂ ਦੀਪ, ਮੈਂ ਠੀਕ ਹਾਂ।
ਤੂੰ ਦੱਸ।
ਯਾਰ, ਤੁਸੀਂ ਅੱਜ ਮੈਨੂੰ ਮਿਲ ਕੇ ਨਹੀਂ ਗਏ ਯਾਰ।
ਹਾਂ, ਉਹ ਯਾਰ ਅੱਜ ਪਤਾ ਕੀ ਸੀ, ਅੱਜ ਮੈਨੇ ਕਾਹਲੀ ਕਾਹਲੀ ਚ ਆਈ ਸੀ ਘਰੇ, ਮੈਨੂੰ ਕੰਮ ਸੀਗਾ।
ਆਪਾਂ ਵਧੀਆ ਫਰੈਂਡਸ ਹਾਂ, ਹੈ ਨਾ?
ਹਾਂਜੀ, ਇਹ ਤਾਂ ਮੈਂ ਠੀਕ ਹੈ ਮੰਨਦੀ ਹਾਂ।
ਯਾਰ, ਆਪਾਂ ਕੱਲ੍ਹ ਮਿਲ ਸਕਦੇ ਹਾਂ?
ਹਾਂ, ਫਿਰ ਆਪਾਂ ਡੇਲੀ ਤਾਂ ਮਿਲਦੇ ਹਾਂ ਕਾਲਜ 'ਚ।
ਯਾਰ, ਮੈਂ ਕੋਈ ਗੱਲ ਕਰਨੀ ਸੀ ਤੇਰੇ ਨਾਲ, ਮਿਲ ਕੇ ਕਰਨ ਵਾਲੀ ਹੈ।
ਕੀ? ਚੱਲ ਠੀਕ ਆ, ਕੋਈ ਨਹੀਂ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਫਿਰ। ਹਾਂ, ਮੈਂ ਕੱਲ੍ਹ ਨੂੰ ਰੈਡੀ ਹੋ ਕੇ ਆਉਂਗੀ। ਫਿਰ ਕਾਲਜ ਨਹੀਂ ਜਾਣਾ ਮੈਂ, ਕਾਲਜ ਤੋਂ ਮਿਸ ਹੋ ਜਾਊਗਾ ਮੇਰਾ।
ਯਾਰ, ਨਾ ਲਾਈਂ ਲੈਕਚਰ, ਏਡੀ ਕਿੱਡੀ ਗੱਲ ਏ।
ਯਾਰ, ਲੈਕਚਰ ਲਗਾਉਣੇ ਜ਼ਰੂਰੀ ਨੇ, ਐਗਜ਼ਾਮ ਤੈਨੂੰ ਪਤਾ ਸਿਰ 'ਤੇ ਨੇ, ਤੇ ਮੈਂ ਤਾਂ ਪਹਿਲਾਂ ਹੀ ਨਹੀਂ ਮਹੀਨਾ ਕਾਲਜ ਵੜੀ।
ਯਾਰ, ਹੁਣ ਇੱਕ ਘੰਟਾ ਤਾਂ ਕੱਢ ਲਈ ਮੇਰੇ ਲਈ।
ਕੋਈ ਨਹੀਂ, ਮੈਂ ਘੰਟਾ ਕੱਢ ਲਾਂਗੀ ਫਿਰ।
ਹਾਂ, ਚੱਲ ਠੀਕ ਹੈ।
ਠੀਕ ਆ, ਚੱਲ ਠੀਕ ਆ, ਮੈਂ ਮਿਲਣ ਆ ਜਾਊਂਗੀ। ਤੇ ਸੱਚ ਮੈਂ ਵੀ ਤੈਨੂੰ ਇੱਕ ਗੱਲ ਦੱਸਣੀ ਆ, ਉਹ ਵੀ ਬਹੁਤ ਜ਼ਰੂਰੀ ਆ, ਕੱਲ੍ਹ ਨੂੰ ਮਿਲ ਕੇ ਹੀ ਦੱਸੂੰਗੀ। ਠੀਕ ਆ। ਹੁਣ ਮੈਂ ਇਹਨੂੰ ਮਿਲਣ ਜਾਵਾਂ ਯਾਰ, ਡੇਲੀ ਤਾਂ ਮੈਨੂੰ ਕਾਲਜ 'ਚ ਮਿਲਦਾ, ਤੇ ਹੁਣ ਇਹਨੇ ਕੀ ਗੱਲ ਕਰਨੀ ਹੈ ਇਹ ਜੀ।
ਆਏ ਹਾਏ ਤੇਰੇ ਮੁੰਡਿਆ ਵਾਲ ਤੇ ਤੂੰ ਵਾਲੇ ਚੱਕਵੇਂ ਰੱਖੀ ਫਿਰਨਾ, ਕੀ ਗੱਲ ਆ?
ਨਹੀਂ ਯਾਰ, ਤੈਨੂੰ ਪਤਾ ਹੀ ਆ।
ਅੱਛਾ, ਹੋਰ ਬਾਈ ਸਾਹਿਬ ਕੀ ਹਾਲ ਚਾਲ ਹੈ?
ਉਹ ਹੋਰ ਬਾਈ ਕੀ ਹਾਲ ਨੇ? ਹੋਰ ਯਾਰ ਕੀ ਹਾਲ ਨੇ?
ਵਧੀਆ ਵਧੀਆ।
ਮੈਂ ਤਾਂ ਯਾਰ ਗੱਲ ਸੁਣੀ ਆ, ਤੇਰੇ ਥਪੇੜ ਮਾਰ ਕੇ ਗੱਲ ਸਜਾਤਾ ਬਾਈ।
ਰਾਜੂ ਯਾਰ, ਥੱਪੜ ਮਾਰ ਕੇ ਤਾਂ ਨਾ ਉਹਨੇ ਆਪਣੀ ਕਾਲਜ 'ਚ ਥੂ ਥੂ ਕਰਾਤੀ।
ਹਾਂਜੀ ਯਾਰ। ਹਾਂ ਸੱਚ ਜੀਤ ਬਾਈ, ਤੈਨੂੰ ਕਿੰਨੇ ਯਾਰ ਆਹ ਗੱਲ ਦੱਸੀ ਏ?
ਗੱਲ ਤਾਂ ਬਾਈ ਕਾਲਜ 'ਚ ਪੂਰੀ ਫੈਲੀ ਹੋਈ ਐ, ਉੜਦੀ ਪਤੰਗ ਵਾਂਗੂ ਫੈਲ ਰਹੀ ਐ ਗੱਲ ਤਾਂ। ਬਾਈ ਇੱਕ ਗੱਲ ਹੋਰ ਸੁਣੀ ਐ।
ਸਾਲਾ ਆਪਾਂ ਕਿਸੇ ਹੋਰ ਤੋਂ ਤਾਂ ਨਹੀਂ ਥੱਪੜੇ ਖਾਦੇ?
ਕੀ ਸੋਚਾਂ 'ਚ ਪਿਓ ਬਾਈ? ਮੈਂ ਸੁਣਿਆ ਦੀਪ ਕੋਲੋਂ ਵੀ ਥਪੇੜੇ ਖਾ ਲਏ ਤੁਸੀਂ ਰੂਬਲ ਤੋਂ ਬਾਅਦ।
ਬਾਈ ਤੂੰ ਸਿੱਧੀ ਸਿੱਧੀ ਸਾਨੂੰ ਗੱਲ ਦੱਸ ਵੀ ਉਰੇ ਕਰਨ ਕੀ ਆਏ ਆ।
ਬਾਈ ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਨ ਆਇਆ ਕਿ ਦੀਪ ਕਾਹਲੋਂ ਤੇ ਰੂਬਲ ਹੋਰੀ ਕੈਫੇ 'ਚ ਬੈਠੇ ਨੇ ਤੇ ਆਂਦੇ ਆਂਦੇ ਹੋਏ ਮੈਂ ਸੁਣਿਆ ਰੂਬਲ ਕੱਲੀ ਆਊਗੀ, ਜੇ ਤੁਹਾਡੇ ਤੋਂ ਕੁਝ ਹੁੰਦਾ ਤਾਂ ਕਰ ਲਓ।
ਹੈਰੀ ਚੱਲ ਫਿਰ ਚੱਲੀਏ, ਅੱਜ ਆਪੇ ਦਾ ਕੱਟਾ ਕੱਟੀ ਕੱਢ ਹੀ ਦਈਏ, ਹੋਰ ਨਹੀਂ ਯਾਰ ਜੈਸਾ ਸਹਿ ਹੁੰਦਾ ਯਾਰ ਆਪਣੇ ਤੋਂ ਯਾਰ ਹੁਣ।
ਚੱਲ ਬਾਈ ਚੱਲੀਏ ਫਿਰ।
ਚੱਲ ਆ,
ਚੱਲ ਠੀਕ ਆ ਬਾਈ, ਫਿਰ ਮਿਲਦੇ ਆ ਕਾਲਜ।
ਓਕੇ ਬਾਈ।
ਚੱਲ ਠੀਕ ਆ ਭਰਾ।
ਲੈ ਅੱਜ ਫਿਰ ਇਹਨਾਂ ਦਾ ਇੰਜਣ ਹੋਇਆ ਲਾ, ਮੈਂ ਤਾਂ ਸਵਾਦ ਨਾਲ ਵੇਖੂੰ।
ਹਾਂ ਬਾਈ
ਹੈਰੀ ਚੱਲ ਚੱਲੀਏ, ਆਪਾਂ ਨੂੰ ਜਾਣ ਚ ਹੀ ਫਾਇਦਾ ਹੈ।
ਚੱਲ ਆ ਜਾ ਯਾਰ।
ਆਹ ਬਾਲੀ ਕੁੱਤੇ ਖਾਣੀ ਕਰਤੀ ਇਹਨੇ।
ਹੋਰ ਉਹ ਹੋਰ।
ਉਹ ਯਾਰ ਟਾਈਮ ਹੀ ਬਾਹਲਾ ਹੋ ਗਿਆ ਏ, ਰੂਬਲ ਹਜੇ ਤੱਕ ਨਹੀਂ ਆਈ।
ਹੈਲੋ ਦੀਪ।
ਤੈਨੂੰ ਯਾਦ ਕੀਤਾ ਸੀ ਮੈਂ ਹੁਣੇ, ਤੇਰਾ ਨਾਮ ਲਿਆ ਸੀ, ਤੂੰ ਨਹੀਂ ਮਰਦੀ।
ਓਹੋ, ਪਤਾ ਘਰੇ ਕਿੰਨੇ ਕੰਮ ਹੁੰਦੇ ਨੇ।
ਯਾਰ ਤੈਨੂੰ ਤਾਂ ਕੰਮ ਹੀ ਬੜੇ ਨੇ ਯਾਰ।
ਅੱਛਾ ਚੱਲ ਇਹ ਦੱਸ, ਕੀ ਗੱਲ ਕਰਨੀ ਸੀ ਤੂੰ ਮੇਰੇ ਨਾਲ?
ਗੱਲ ਤੇ ਛੱਡ, ਤੂੰ ਕੁਝ ਖਾਏਂਗੀ ਪਹਿਲਾਂ ਇਹ ਦੱਸ।
ਜੇ ਤੂੰ ਖਵਾ ਰਿਹਾ ਤਾਂ ਮੈਂ ਖਾ ਲੂੰਗੀ।
ਦੱਸ ਕੀ ਖਾਣਾ? ਅੱਛਾ, ਵੀਰੇ, ਕੀ ਗੱਲ ਵੀਰੇ? ਆਹ ਕਰਦੇ, ਆਹ ਕਰਦੇ, ਬਸ ਵੀਰੇ। ਹਾਂਜੀ ਵੀਰੇ।
ਹਾਂ, ਦੱਸੋ ਹੁਣ ਕੀ ਗੱਲ ਕਰਨੀ ਹੈ ਤੁਸੀਂ?
ਗੱਲ ਤਾਂ ਯਾਰ ਐਵੇਂ ਵੀ ਮੈਂ ਨਾ ਤੈਨੂੰ ਪਸੰਦ ਕਰਦਾ।
ਦੀਪ, ਕੀ ਬੋਲੀ ਜਾਣਾ ਤੂੰ? ਪਸੰਦ ਦਾ ਮਤਲਬ ਕੀ ਹੈ ਤੇਰਾ?
ਯਾਰ, ਜਿਹੜੀ ਮੇਰੇ ਦਿਲ 'ਚ ਫੀਲਿੰਗ ਸੀ ਮੈਂ ਉਹ ਸ਼ੇਅਰ ਕਰਤੀ, ਹੁਣ ਤੁਸੀਂ ਆਪ ਦੇਖ ਲਓ। ਯਾਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਰੂਬਲ।
ਦੀਪ, ਦੇਖ, ਮੈਂ ਤੇਰੀ ਫੀਲਿੰਗਸ ਨੂੰ ਸਮਝਦੀ ਹਾਂ, ਪਰ ਇਹ ਨਹੀਂ ਹੋ ਸਕਦਾ।
ਯਾਰ, ਸਮਝਿਆ ਕਰ ਯਾਰ, ਮੈਂ ਤੈਨੂੰ ਪਿਆਰ ਕਰਦਾ ਯਾਰ ਬਹੁਤ।
ਯਾਰ, ਪਿਆਰ ਕਰਦਾ ਠੀਕ ਆ, ਮੈਂ ਸਮਝਦੀ ਹਾਂ, ਪਰ ਤੈਨੂੰ ਮੈਂ ਕਿਹਾ ਸੀ ਨਾ ਜਦੋਂ ਤੂੰ ਮੈਨੂੰ ਕਾਲ ਕੀਤੀ ਸੀ ਵੀ ਮੈਂ ਵੀ ਤੈਨੂੰ ਇੱਕ ਗੱਲ ਦੱਸਣੀ ਆ। ਵੀਰੇ ਨੇ ਮੇਰੇ ਵਾਸਤੇ ਮੁੰਡਾ ਲੱਭ ਲਿਆ ਤੇ ਉਹ ਮੇਰਾ ਵਿਆਹ ਕਰਨ ਨੂੰ ਕਹਿੰਦੇ ਨੇ। ਉਹ ਕਹਿੰਦੇ ਵੀ ਵੱਡੇ ਘਰੋਂ ਮੁੰਡਾ ਹੈ, ਵੀ ਤੇਰਾ ਅਸੀਂ ਵਿਆਹ ਕਰ ਦਾਂਗੇ। ਵੀਰੇ ਦੀ ਇੱਜ਼ਤ,
ਯਾਰ, ਮੈਂ ਕਿਹੜਾ ਫਿਰ ਮਾੜੇ ਘਰੋਂ ਆ ਯਾਰ।
ਦੀਪ, ਮੈਂ ਵੀਰੇ ਦੀ ਇੱਜ਼ਤ ਮੈਨੂੰ ਸਭ ਤੋਂ ਵੱਧ ਪਿਆਰੀ ਹੈ।
ਯਾਰ ਰੂਬਲ, ਦੇਖੀ, ਮੈਂ ਵੀ ਤਾਂ ਤੇਰੀ ਇੱਜ਼ਤ ਕਰਦਾ।
ਦੀਪ, ਸੌਰੀ, ਮੈਂ ਇਸ ਦੇ ਬਾਰੇ ਚ ਕੁਝ ਨਹੀਂ ਬੋਲ ਸਕਦੀ।
ਯਾਰ, ਮੈਂ ਉਹਨੂੰ ਇੰਨਾ ਪਿਆਰ ਕੀਤਾ, ਉਹਨੇ ਮੇਰੇ ਪਿਆਰ ਦੀ ਕਦਰ ਹੀ ਨਹੀਂ ਪਾਈ, ਉਹਨੇ ਮੇਰੀ ਫੀਲਿੰਗਸ ਨਹੀਂ ਸਮਝਿਆ, ਆ ਮੈਨੂੰ ਰੋਂਦਾ ਹੀ ਛੱਡ ਗਈ ਇਹ।
ਸਮਝਾਇਆ ਤੈਨੂੰ ਸਮਝ ਨਾ ਆਇਆ, ਕਾਤੋਂ ਕਰਦਾ ਐ ਦਿਲਦਾਰੀਆਂ। ਤੇਰੇ ਤੇ।
ਆ ਬਈ, ਕਿੱਧਰ ਨੂੰ ਚੱਲਿਆ?
ਬਾਂਹ ਛੱਡ ਮੇਰੀ।
ਇਹ ਨਹੀਂ ਛੱਡਦੇ।
ਤੁਹਾਨੂੰ ਸਮਝ ਨਹੀਂ ਆਉਂਦੀ? ਉਸ ਦਿਨ ਦੀਪ ਨੇ ਤੁਹਾਨੂੰ ਕੀ ਸਮਝਾਇਆ ਸੀ, ਪਰ ਤੁਸੀਂ ਸਮਝੇ ਨਹੀਂ, ਹੈ ਨਾ?
ਉਸੇ ਗੱਲ ਦਾ ਤਾਂ ਬਦਲਾ।
ਉਸੇ ਗੱਲ ਦਾ ਤਾਂ ਬਦਲਾ ਲਿਆ ਸੀ।
ਬਾਂਹ ਛੱਡ ਮੇਰੀ।
ਇਹ ਨਹੀਂ ਛੱਡਦੇ।
ਉਹ ਤੁਸੀਂ ਟਲਦੇ ਨਹੀਂ।